ਜੀ ਅ ਗੱਡੀ ਚੋਂ ਲਾਈਵ ਇਸ ਲਈ ਹੁਣ ਆ ਪੈ ਰਿਹਾ ਮੈਂ ਹੁਨੇ ਮਨੋਰੰਜਨ ਕਾਲੀਆ ਸਾਹਿਬ ਦੇ ਗ੍ਰੈਬ ਕੇ ਜਾ ਕੇ ਆਇਆ ਔਰ ਜੋ ਹਾਲਾਤ ਪੰਜਾਬ ਦੇ ਬਣੇ ਹੈ ਲਾਅ ਐਂਡ ਆਰਡਰ ਦੇ ਉਹ ਸਾਰਿਆਂ ਦੇ ਸਾਹਮਣੇ ਆ ਜੀ ਹੈਰਾਨਗੀ ਦੀ ਗੱਲ ਇਹ ਆ ਕਿ ਕੱਲ ਡੀਜੀਪੀ ਏਡੀਜੀਪੀ ਲਾਅ ਐਂਡ ਆਰਡਰ ਅਰਪ੍ਰੇਤ ਚੁਕਲਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਮਨੋਰੰਜਨ ਕਾਲੀਏ ਜੀ ਦੇ ਘਰ 'ਚ ਜਿਹੜਾ ਅਟੈਕ ਹੋਇਆ ਉਹਦੇ 'ਚ ਇੱਕ ਸ਼ਹਾਦ ਭੱਟੀ ਤੇ ਕੁਝ ਹੋਰ ਬੰਦਿਆਂ ਦਾ ਨੌ ਲੈ ਰਹੇ ਆ ਬੀਕੀਆਈ ਵਾਲਿਆਂ ਉਹਨਾਂ ਦੀ ਇੱਕ ਵੀਡੀਓ ਜਦ ਮੈਂ ਵਾਪਸ ਆ ਰਿਹਾ ਸੀਗਾ ਆ ਮੇਰੇ ਕੋਲ ਆਈ ਹੈ ਜਿਹਦੇ 'ਚ ਇਹ ਜਿਹੜੇ 2-3 ਗੈਂਗਸਟਰ ਨੇ ਜਾਂ ਆਈਐਸਆਈ ਦੇ ਨਾਲ ਜੋ ਇਹ ਕਹਿੰਦੇ ਆ ਕਿ ਉਹਨਾਂ ਦੇ ਲਿੰਕ ਨੇ ਉਹਨਾਂ ਨੇ ਮਜੀਠੇ ਪਹਿਲਾਂ ਵੀ ਬਲਾਸਟ ਕੀਤਾ ਥਾਣੇ 'ਚ ਜਿੰਤੀਪੁਰ ਕੀਤਾ ਤੇ ਹੁਣ ਫੇਰ ਇੱਕ ਵੀਡੀਓ 'ਚ ਕਹਿ ਰਿਹਾ ਕਿ ਅਸੀਂ ਹੁਣ ਤਿਆਰੀ ਕਰ ਲਿਓ ਫੇਰ ਕਰਨ ਲੱਗੇ ਆ ਮੈਂ ਆ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਕਰ ਰਿਹਾ ਔਰ ਮੇਰਾ ਕਾਰਨ ਇੱਕ ਹੈ ਕਿ ਦੇਖੋ ਮਜੀਠੇ ਹਲਕੇ 'ਚ ਕੋਈ ਇਹੋ ਜਿਹੀ ਵਾਰਦਾਤ ਨਾ ਹੋਵੇ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ ਇਹ ਮੇਰੀ ਸਿਕਿਉਰਿਟੀ ਫੋਰਸਿਜ਼ ਨੂੰ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਅਪੀਲ ਹੈ ਕਿ ਕਾਈਂਡਲੀ ਟੇਕ ਨੋਟਿਸ ਆਫ ਦਿਸ ਵੀਡੀਓ ਔਰ ਇਮੀਡੀਏਟਲੀ ਸਿਕਿਉਰਿਟੀ ਚ ਆਇਓ ਐਸਐਸਪੀ ਸਾਹਿਬ ਨੇ ਜ਼ਿਲ੍ਹੇ ਦੇ ਰੇਂਜ ਦੇ ਡੀਆਈਜੀ ਸਾਹਿਬ ਨੇ ਆਈਜੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ ਚੱਪੇ ਚੱਪੇ ਤੇ ਫੋਰਸ ਲਾ ਕੇ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿ ਕੋਈ ਅਨਟੂ ਵਰਡ ਇਨਸੀਡੈਂਟ ਜੋ ਇਹ ਪਲਾਨਿੰਗ ਚੱਲ ਰਹੀ ਹੈ ਇਹ ਪਲਾਨਿੰਗ ناکਾਮ ਹੋਵੇ ਔਰ ਜਿਹੜੇ ਲੋਕ ਮ ਜੀਠੇ ਹਲਕੇ ਚ ਜਾਂ ਪੰਜਾਬ ਚ ਨੁਕਸਾਨ ਪਹਚਾਣਾ ਚ ਆ ਰਿਹਾ ਉਹਨਾਂ ਨੂੰ ਤੁਰੰਤ ਐਕਸ਼ਨ ਕਰਕੇ ਉਹਨਾਂ ਨੂੰ ਇੰਟੈਲੀਜੈਂਸ ਦੇ ਰਾਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸੋ ਥੈਟ ਜਿਹੜੀ ਆ ਵੀਡੀਓ ਤੇ ਦਲੇਰੀ ਵੇਖੋ ਵੀਡੀਓ ਪਾ ਕੇ ਅਪਲੋਡ ਕੀਤਾ ਜਾ ਰਿਹਾ ਕਿ ਆ ਲੋ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੋਣਾ ਆਈਏ ਤਾਂ ਸੁਣਨਾ ਨਾ ਉਹ ਹੀ ਨਾ ਜਿਹੜੀ ਹੁਣ ਥੋੜੀ ਦੇਰ ਤੇ ਕਿਰਪਾਣੀ ਵੀ ਉਹਨਾਂ ਭੇਜੀ ਜਾਏ ਕੋਈ ਵੀਡੀਓ ਕਿ ਨਹੀਂ ਅਜੇ ਅਸੂ ਪਹੁੰਚ ਜਾਂਦੇ ਟਿਕਾਣੇ ਤੇ ਫਿਰ ਮੈਨੂੰ ਭੇਜੋ ਇਹ ਸੈਟ ਆ ਉਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ ਪ੍ਰਭਾ ਹੁਣ ਵੀ ਸਾਡੀ ਜ਼ਰੂਰਤ ਹੈ ਜਾਂ ਨਹੀਂ ਲੱਗੇ ਧੀ ਰੇੜੀ ਚੀਜ਼ ਹੈ ਗਿਆਨੇ ਉਹ ਆਪ ਮੰਨ ਲਓ ਇਹ ਵੀ ਆਉਂਦੇ ਹਾਲ ਤੇ ਹੈਲੋ ਜੀ ਰਿਵੀਜ਼ਨ ਵਾਲੇ ਨੂੰ ਅਲੈਕੁਮ ਸਲਮ ਸਤਿ ਸ਼੍ਰੀ ਅਕਾਲ ਤੁਸੀਂ ਤੈਨੂੰ ਆ ਟਾਈਮ ਪਾਪਾ ਲਈ ਵਰਤਨ ਨਾਲ ਹੀ ਕਸਮ ਵਾਸਤਾ ਦਿੱਤੋ 2 ਘੰਟੇ ਸਮਾਂ ਲੰਬੀ ਕੱਟੇ। ਅੱਛਾ ਹੈਪੀ ਭਾਈ ਵੀ ਸੁਣਦੇ ਪਏ। ਇਹ ਗੁੱਟੇ ਬੇਜਾਨ। ਆਕੀਏ ਇਹ। ਕਿਹ ਮੰਦਾ? ਬੌਸੇ। ਨਹੀਂ ਜੀ। ਦੂਰ ਬਹੁਤ ਤੋਂ ਕਮਪਲਟ ਹੋ। ਥੇ ਨਹੀਂ ਆਲੇ ਮੈਂ। ਉਿੰਥੇ ਹੀ ਬਸਾ। ਇਹ ਕਿਤੇ ਉਲਟੇ ਅਸਰ ਨਾਲ ਹੈਪੀ ਬਾਈ ਇਹ ਖਾਬ ਚ ਗੱਲਾਂ ਵੀ ਕਰਦਾ ਜੀ ਹਾਂ ਕੱਬਾ ਉਹ ਉੱਠ ਜਾ ਤੈਨੂੰ ਐਪੀ ਬਾਈ ਕੋਲ ਭੇਜਦੇ ਨੇ 10 ਮਿੰਟ ਬਾਅਦ 10 ਮਿੰਟ ਤੱਕ ਰੱਖਾ ਹੋ ਲੰਗੂ ਉਸੇ ਵੇਲੇ ਕਿਹੜਾ ਜੀ ਪਾਸ ਹੋ ਰਹੀ ਹੈ ਮੈਂ ਜਾਂ ਤੈਨੂੰ ਵੀਡੀਓ ਲੱਗੀ ਕੋਈ ਵੀ ਅਲੀ 5 ਮਿੰਟ ਤੱਕ ਅੱਛਾ ਹਾਂ ਹੋ ਗਏ ਹਲਕੇ ਮਜੀਠੇ ਵਿੱਚ ਡੇ ਰਿਆ ਯਾਰ ਦੇ ਆਏ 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 ਆ ਆ ਆਖ ਖਲੀ ਹੁਣ ਮਰੀਏ ਇੰਨੇ ਖੁਸ਼ ਹੋਣ ਦੇ ਆ ਕਿ ਮਜੀਠੇ ਹਲਕੇ ਚ ਇੱਕ ਵੀਡੀਓ ਹੋਣ ਲੱਗੀ ਆ ਵੀਡੀਓ ਕਿਹੜੀ ਪਾ ਰਿਹਾ ਜਿੱਥੇ ਜਿੱਥੇ ਜਾ ਕੇ ਬਲਾਸਟ ਕਰਦੇ ਆ ਉਹ ਵੀਡੀਓ ਪਾ ਰਿਹਾ ਹੁਣ ਜਾਂ ਤਾਂ ਇਹਨਾਂ ਦੀ ਤਿਆਰੀ ਆ ਕੁਝ ਕਰਨ ਦੀ ਤੇ ਜਾਂ ਇਹ ਕੋਈ ਵੀਡੀਓ ਜਿਹਦੀ ਪੁਲਿਸ ਡਿਨਾਈ ਕਰ ਰਹੀ ਹੈ ਮੂਦਲ ਜਿਹੜਾ ਬਲਾਸਟ ਹੋਇਆ ਉਹ ਹੈ ਇਸ ਲਈ ਔਰ ਇਹਦੇ ਚ ਜ਼ਿਕਰ ਕਰ ਰਿਹਾ ਇੱਕ ਆਈਜੀ ਸਾਹਿਬ ਡੀਆਈਜੀ ਸਾਹਿਬ ਦਾ ਵੀ ਜ਼ਿਕਰ ਕਰ ਰਿਹਾ ਜਿਹਨੂੰ ਕਹਿ ਰਿਹਾ ਆਵੇ ਸਾਨੂੰ ਕਹਿੰਦਾ ਪੰਜਾਬ ਆਵੇ ਉਹਨੂੰ ਕਹਿੰਦੇ ਉਹਨੂੰ ਵੀ ਦੱਸਾਂਗੇ ਕਿ ਇਹ ਨਾਰ ਨੇ ਕੀ ਕੀ ਨੇ ਸੋ ਓਪਨਲੀ ਪੰਜਾਬ ਪੁਲਿਸ ਨੂੰ ਓਪਨਲੀ ਸਕਿਉਰਿਟੀ ਫੋਰਸਸ ਨੂੰ ਥ੍ਰੈਟ ਹੈ ਔਰ ਓਪਨਲੀ ਇਹ ਕਹਿ ਰਿਹਾ ਕਿ ਅਗਲਾ ਟਾਰਗੇਟ ਮਜੀਠੇ ਸੋ ਮੇਰੀ ਡੀਜੀਪੀ ਪੰਜਾਬ ਨੂੰ ਕਲੀਅਰਲੀ ਇਹ ਸਫਾਰਿਸ਼ ਹੈ ਕਿ ਭਾਈ ਗੈੱਥੀ ਔਰ ਐਕਟ ਟੁਗੇਦਰ ਐਂਡ ਇਨਸ਼ੋਰ ਕਿ ਮਜੀਠੇ ਹਲਕੇ ਚ ਜਾਂ ਸਾਰੇ ਪੰਜਾਬ ਚ ਕੋਈ ਇਹ ਜਾਂ ਕਾੜ ਨਾ ਹੋਵੇ ਕੋਈ ਇਹ ਜਾਂ ਨੁਕਸਾਨ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ ਸੋ ਇਹ ਮੇਰੀ ਰਿਕਵੈਸਟ ਵੀ ਹੈ ਔਰ ਵਾਰਨਿੰਗ ਵੀ ਹੈ ਕਿ ਜੇ ਇਹਦੇ باوجود ਵੀ ਸਕਿਉਰਿਟੀ ਫੋਰਸਸ ਫੇਲ ਹੁੰਦੀਆਂ ਨੇ ਤੇ ਇਹਦੇ ਚ ਸਾਫ ਕਲੀਅਰ ਹੈ ਕਿ ਪੋਲੀਟਿਕਾਈਜੇਸ਼ਨ ਆਫ ਪੰਜਾਬ ਪੁਲਿਸ ਹੈ ਜਿੱਥੇ ਐਡਾ ਵੱਡਾ ਇਹ ਫੇਲਿਅਰ ਹੋ ਰਿਹਾ ਹੈ ਬਹੁਤ ਬਹੁਤ ਧੰਨਵਾਦ